ਬੜਾ ਮੜਾ ਮੜਾ ਬੜਾ ਮੜਾ ਮੜਾ ਸਾਨੂੰ ਅਪਾਣੇ ਇਸਨਾ ਡਿਪਟੀ ਚੇਅਰਮੈਨ ਬਣਾਉਣ ਦਾ ਦੋਸ਼ ਸੁਨੀਤਾ ਕੰਬੋਲ ਦੀ ਬਦਲੀ ਕਰੋ ਬਦਲੀ ਕਰੋ ਬਦਲੀ ਕਰੋ ਬੱਚਿਆਂ ਦਾ ਮਾਹੌਲ ਖਰਾਬ ਕਰਨ ਵਾਲੀ ਦੀ ਆਪਣਾ ਵੀ ਬਦਲੀ ਕਰੋ ਬਦਲੀ ਕਰੋ ਬਦਲੀ ਕਰੋ ਸਿੱਖਿਆ ਦਾ ਮਾਹੌਲ ਖਰਾਬ ਕਰਨ ਵਾਲੀ ਸੁਨੀਤਾ ਕੰਬੋਲ ਦੀ ਬਦਲੀ ਕਰੋ ਬਦਲੀ ਕਰੋ ਬਦਲੀ ਕਰੋ ਸੁਨੀਤਾ ਕੰਬੋਲ ਦੀ ਬਦਲੀ ਕੀ ਹੋ ਪਲੀ ਕਰੋ ਸਾਜੀ ਮੈਡਮ ਕੀ ਨਾਮ ਆ ਆਪਣਾ ਤੁਹਾਡੇ ਖਿਲਾਫ ਜਿਹੜੇ ਨਾਰੇ ਲਗੇ ਰਹੇ ਨੇ ਕਿਸ ਸਕੂਲ ਦੇ ਮੁਰੇ ਹਾਂਜੀ ਮੇਰਾ ਨਾਮ ਸੁਨੀਤਾ ਕੰਬੋਜਾ ਹਿੰਦੀ ਮਿਸਟਰਸ ਕੀ ਕਹਿਣਾ ਚਾਹੋਗੇ ਤੁਹਾਡੇ ਖਿਲਾਫ ਮਾਰੇ ਲਗਾ ਰਹੇ ਨੇ ਸਟਾਫ ਸਕੂਲ ਦੇ ਵਿੱਚ ਜਦੋਂ ਮੇਰੀ ਮੈਨੂੰ ਮੇਰੇ ਅਫਸਰ ਸਾਹਿਬਾਨ ਦੇ ਹੁਕਮਾਂ ਤਹਿਤ ਵਿੱਚ ਸਕੂਲ ਦੇ ਵਿੱਚ ਜਦੋਂ ਬਦਲੀ ਕਰਵਾ ਕੇ ਆਈ ਸੀਗੀ ਤੇ ਮੈਂ ਉਹਨਾਂ ਦੇ ਹੁਕਮ ਮੰਨ ਲਏ। ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਜਿੱਥੇ ਕਲੇਸ਼ ਹੈਗਾ ਉਸ ਜਗ੍ਹਾ ਤੇ ਰਹਿ ਕੇ ਤੁਸੀਂ ਕੀ ਕਰਨਾ? ਔਰ ਹੱਸਦੇ ਘੇੜਦੇ ਮੇਰਾ ਮੂੰਹ ਮਿੱਠਾ ਕਰਵਾ ਕੇ ਸਕੂਲ ਦੇ ਵਿੱਚ ਭੇਜਿਆ ਜਿੱਥੇ ਪ੍ਰਿੰਸੀਪਲ ਸਾਹਿਬਾਨ ਵੱਲੋਂ 16 ਮਾਰਚ ਨੂੰ ਹਾਜ਼ਰ ਹੋਣ ਦੇ ਦੌਰਾਨ ਹੀ ਇਹ ਗੱਲ ਕਹੀ ਗਈ ਕਿ ਜੇਕਰ 1 ਮਿੰਟ ਵੀ ਅਗਰ ਤੁਸੀਂ ਲੇਟ ਹੁੰਦੇ ਹੋ ਤੇ ਤੁਹਾਡੀ ਇੱਕ ਦਿਹਾੜੀ ਛੁੱਟੀ ਪਰੀ ਜਾਂਦੀ ਹੈ। ਪਰੰਤੂ ਜਿਸ ਤਰ੍ਹਾਂ ਦੇ ਮੈਂ ਹਾਲਾਤ ਵੇਖੇ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਸੀਗਾ। ਔਰ ਤੁਸੀਂ ਦੇਖ ਰਹੇ ਹੋਗੇ ਜਿਹੜੇ ਤਰਨੇ ਲੱਗ ਰਹੇ ਆ ਸਾਹਮਣੇ ਇੱਕ ਬਲਕਰਨ ਲੈਕਚਰਰ ਹੈਗੇ ਆ ਪਿਛਲੇ ਕੁਝ ਦਿਨਾਂ ਦੇ ਵਿੱਚ ਉਹਨਾਂ ਦਾ ਬੋਲਚਾਲ ਵੀ ਪ੍ਰਿੰਸੀਪਲ ਸਾਹਿਬਾ ਨਾਲ ਬੰਦ ਹੈ ਔਰ ਉਹ ਉਹਨਾਂ ਦੇ ਖਿਲਾਫ ਵੀ ਮੈਨੂੰ ਫੜਖਾ ਰਹੇ ਸੀਗੇ ਹੋਰ ਵੀ ਕਈ ਅਧਿਆਪਕ ਹੈਗੇ ਨੇ ਇਹਨਾਂ ਦੀ ਆਪਣੀ ਨਿੱਜੀ ਸਮੱਸਿਆਵਾਂ ਜਿਹੜੀਆਂ ਹੈਗੀਆਂ ਨੇ ਇਹਨਾਂ ਨੇ ਖੁਦ ਹੱਲ ਕਰਨੀਆਂ ਨੇ ਬਲਕਰਨ ਅੱਜ ਵੀ ਤੁਸੀਂ ਅਗਰ ਦੇਖੋਗੇ ਕਮਰਾ ਨੰਬਰ 1 ਕਲਰਕ ਰੂਮ ਦੇ ਵਿੱਚ ਕੈਮਰਿਆਂ ਦੇ ਅਧੀਨ ਇਹ ਅਧਿਆਪਕ ਬੈਠੇ ਹੁੰਦੇ ਨੇ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦਾ ਜਿਹੜਾ ਫਲੋਰ ਹੈਗਾ ਉੱਪਰ ਤੀਜਾ ਚੌਥਾ ਫਲੋਰ ਜਿਹੜਾ ਹੈਗਾ ਉੱਥੇ ਲੈਕਚਰਰ ਨੂੰ ਅਲਾਟ ਕੀਤੇ ਗਏ ਨੇ ਇਹ ਉਸ ਕਮਰੇ ਦੇ ਵਿੱਚ ਬੈਠ ਕੇ ਮੈਂ ਇਸ ਤੋਂ ਇਲਾਵਾ ਹੋਰ ਕਿਸੇ ਦਾ ਨਾਂ ਨਹੀਂ ਲੈਣਾ ਚਾਹੀਦੀ স্পੈਸ਼ਲ ਇੰਡਕਸ਼ਨ ਔਰ ਛੋਟੇ-ਛੋਟੇ ਜਿਹੜੇ ਹੈਗੇ ਚੁੱਲ੍ਹੇ ਰੱਖੇ ਹੋਏ ਨੇ ਮੈਂ 100 ਕਿਲੋਮੀਟਰ ਤੋਂ ਬਦਲੀ ਕਰਵਾ ਕੇ ਆ ਰਹੀਆਂ ਇੱਕ ਕੰਟੇਨ ਦਾ ਠੇਕਾ ਹੈ ਸਕੂਲ ਦੇ ਵਿੱਚ ਲੈ ਰਹੇ ਹਾਂ 20000 ਰੁਪਏ ਇੱਥੇ ਪੂਛ ਅਧਿਆਪਕਤਾ ਪੜੀ ਆਰਾਮ ਪ੍ਰਸਤੀ ਲਈ ਫ੍ਰੀਲ ਖਤਮ ਹੋਣ ਤੋਂ ਬਾਅਦ ਹੀ ਚਾਹ ਬਣਾਉਂਦੇ ਨੇ ਉਸ ਦੇ ਵਿੱਚ ਹੀ ਇਹ ਬਲਕਰਨ ਜੋ ਉੱਪਰ ਬਿਲਕੁਲ ਮੌਰੀ ਬਣ ਕੇ ਹੱਥ ਉੱਤੇ ਕਰ ਕਰਕੇ ਧਰਨੇ ਲਗਾ ਰਿਹਾ ਮੇਰੇ ਵਿਰੁੱਧ ਜੇਕਰ ਮੇਰੇ ਨਾਲ ਕਿਸੇ ਦੀ ਕੋਈ ਨਿੱਜੀ ਰੰਜਿਸ਼ ਹੈਗੀ ਹੈ ਤੇ ਧਰਨੇ ਲਗਾਉਣ ਨਾਲ ਕੋਈ ਹੱਲ ਨਹੀਂ ਹੁੰਦਾ ਇਹ ਨਿੱਜੀ ਕੋਈ ਰੰਜਿਸ਼ ਮੇਰੇ ਨਾਲ ਹੈਗੀ ਹੈ ਤਾਂ ਹਰ ਮਸਲੇ ਦਾ ਹੱਲ ਜੜਾ ਹੈਗਾ ਬੈਠ ਕੇ ਹੋ ਸਕਦਾ ਪਰੰਤੂ ਸਿਰਫ ਆਪਣੀ ਕੰਫਰਟ ਜ਼ੋਨ ਲਈ ਇਹ ਅਧਿਆਪਕ ਜਿਹੜੇ ਹੈਗੇ ਆ ਇਕਜੁੱਟ ਨੇ ਕਿਉਂਕਿ ਪ੍ਰਿੰਸੀਪਲ ਵੱਲੋਂ ਇਹਨਾਂ ਨੂੰ ਅਡਜਸਟ ਕੀਤਾ ਜਾ ਰਿਹਾ ਹੈ ਔਰ ਮੇਰਾ ਨਾਂ ਲੈ ਕੇ ਮੇਰੇ ਮੋਢੇ ਤੇ ਬੰਦੂਕ ਰੱਖ ਕੇ ਇਹ ਸਾਰੇ ਸਟਾਫ ਨੂੰ ਮੇਰੇ ਵਿਰੁੱਧ ਭੜਕਾਇਆ ਗਿਆ ਕਿੰਨਾ ਚਿਰ ਹੋ ਗਿਆ ਤੁਹਾਨੂੰ ਤੁਹਾਡੇ ਖਿਲਾਫ ਮੈਨੂੰ ਇਸ ਸਕੂਲ ਦੇ ਵਿੱਚ ਜਿਹੜਾ ਹੈਗਾ 16 ਮਾਰਚ 2024 ਨੂੰ ਆਈਆਂ 8 ਮਹੀਨੇ ਸਕੂਲ ਦੇ ਵਿੱਚ ਕੰਮ ਕੀਤਾ ਜਿੱਥੇ ਮੈਨੂੰ ਕੋਈ ਸਟਾਫ ਰੂਮ ਨਹੀਂ ਦਿੱਤਾ ਗਿਆ ਬੈਠਣ ਲਈ ਕਮਰੇ ਬੰਦ ਸੀਗੇ ਤੁਹਾਡੇ ਖਿਲਾਫ ਤੁਹਾਡੇ ਖਿਲਾਫ ਚੱਲਦੇ ਨੇ ਇਹਨਾਂ ਕਿੰਨਾ ਚਿਰ ਹੋ ਗਿਆ ਸ਼ੁਰੂਆਤੀ ਦਿਨਾਂ ਤੋਂ ਹੀ ਅਗਰ ਇੱਕ ਮੁਖੀ ਦਾ ਵਿਤਕਰੇ ਭਰਾ ਮਾਹੌਲ ਹੈਗਾ ਤਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਤੰਗ ਪਰੇਸ਼ਾਨ ਕੀਤਾ ਸਿਰਫ ਇਸ ਲਈ ਕੀਤਾ ਜਾ ਰਿਹਾ ਸੀਗਾ ਕਿਉਂਕਿ ਇਹ ਪੀਰੀਅਡ ਨਹੀਂ ਪੀਰੀਅਡ ਛੜ ਛੜ ਕੇ ਆਪਣਾ ਬੈਠ ਰਹੇ ਸੀਗੇ ਮੈਂ ਪ੍ਰਿੰਸੀਪਲ ਸਾਹਿਬ ਨੂੰ ਜਦੋਂ ਮੂੰਹ ਜਬਾਨੀ ਮੂੰਹ ਜਬਾਨੀ ਮੈਂ ਕਈ ਵਾਰ ਪ੍ਰਿੰਸੀਪਲ ਸਾਹਿਬ ਨੂੰ ਮੂੰਹ ਜਬਾਨੀ ਦਫ਼ਤਰ ਦੇ ਵਿੱਚ ਇਸ ਗੱਲ ਦਾ ਦੱਸਿਆ ਕਿ ਇਹ ਟੀਚਰਾਂ ਵੱਲੋਂ ਮੇਰੇ ਨਾਲ ਬਦਸਲੂਕੀ ਕੀਤੀ ਜਾ ਰਹੀ ਹੈ ਕਿਤੇ ਇਹ ਨਾ ਹੋਏ ਪਿਛਲੇ ਸਕੂਲ ਤਰਾਇਆ ਸਕੂਲ ਦੇ ਵਿੱਚ ਵੀ ਮਸਲਾ ਉਹਨਾਂ ਵੱਲੋਂ ਔਰ ਜਦੋਂ ਮੈਂ ਡੀਓ ਦਫਤਰ ਵੀ ਜਾਂਦੀ ਸੀ ਇਹ ਗੱਲ ਕਹੀ ਗਈ ਹੈ ਕਿ ਤੁਸੀਂ ਮੈਡਮ ਲਿਖਤੀ ਸਾਨੂੰ ਦਿਓ ਲਿਖਤੀ ਦੇਣ ਦੇ ਬਾਵਜੂਦ ਵੀ ਸ਼ੁਰੂਆਤੀ ਸਮੇਂ ਤੋਂ ਇਹ ਮਸਲੇ ਜਿਹੜੇ ਆ ਹੱਲ ਨਹੀਂ ਕੀਤੇ ਗਏ ਜਿੱਥੇ ਇਸ ਸਕੂਲ ਦੇ 14 ਨੰਬਰ ਕਮਰੇ 'ਚ ਮੇਰੇ ਬੈਠਣ ਤੇ ਇਹਨਾਂ ਨੂੰ ਇਤਰਾਜ਼ ਹੋਇਆ ਚਾਹ ਪਿੰਦੀ ਪਈ ਸੀ ਮੈਂ ਔਰ ਇੱਕ ਗਲਾਸ ਉੱਥੇ ਬੈਠ ਕੇ ਕਿਉਂਕਿ ਮੈਂ ਦੂਰੋਂ ਆਨੀ ਆ ਇਹਨਾਂ ਅਧਿਆਪਕਾਂ ਨੂੰ ਬਿਲਕੁਲ ਇਹ ਮਨਜ਼ੂਰ ਨਹੀਂ ਹੈ ਕਿ ਮੈਂ ਉਹਨਾਂ ਦੇ ਕਮਰੇ ਦੇ ਵਿੱਚ ਬੈਠਾਂ ਨੀਚੇ ਵਾਲਾ ਸਾਰਾ ਜਿਹੜਾ ਗ੍ਰਾਇਕਟ ਸਰਕਾਰੀ ਬਿਲਡਿੰਗ ਹੈ ਇਹਨਾਂ ਲੋਕਲ ਅਧਿਆਪਕਾਂਵਾਂ ਦੀ ਚਾਰ ਸਟਾਫ ਰੂਮ ਬਣੇ ਹੋਏ ਨੇ ਇਹਨਾਂ ਵੱਲੋਂ 14 ਨੰਬਰ ਕਮਰੇ 'ਚ ਮੇਰੇ ਨਾਲ ਹੱਥੋਪਾਈ ਕਰਕੇ ਮੇਰੇ ਦੋਨੋਂ ਫੋਨ ਖੋਲੇ ਗਏ ਸੀ ਜਿਹੜਾ ਕੈਮਰੇ ਬੰਦ ਕਰ ਦਿੱਤੇ ਗਏ ਔਰ ਮੈਨੂੰ ਕਮਰੇ 'ਚ ਤਾੜਨ ਦੀ ਧਮਕੀਆਂ ਦਿੱਤੀਆਂ ਉਪਰੰਤ ਮੇਰੇ ਵੱਲੋਂ ਡੀਓ ਉਹ ਦਫਤਰ ਪਹੁੰਚ ਕਰਕੇ ਲਿਖਤੀ ਕੰਪਲੇਂਟ ਦਿੱਤੀ ਗਈ ਔਰ ਮੇਰੇ ਕੋਲ ਉਸ ਟਾਈਮ ਮੈਂ ਇਹ ਗੱਲ ਕੀਤੀ ਕਿ ਜੇ ਅੱਜ ਇਹ ਚੀਜ਼ ਨਾ ਪਰਿਆ ਕੱਲ ਨੂੰ ਹੋਰ ਵੀ ਕੁਝ ਵਾਪਰ ਸਕਦਾ ਹੈ ਮੈਨੂੰ ਹੋਰ ਵੀ ਟੂਰ ਸਕੂਲ ਦੇ ਵਿੱਚ ਪੰਗੀ ਰੁੱਗੂ ਸਕੂਲ ਦੇ ਵਿੱਚ ਡਿਊਟੀ ਤੇ ਭੇਜ ਦਿੱਤਾ ਗਿਆ ਇੱਕ ਅਬੋਰ ਤੋਂ ਐਗਜ਼ੈਂਟਡ ਕੈਟਾਗਰੀ ਡਾਈਵੋਰਸ ਕੈਟਾਗਰੀ ਦੀ ਇੱਕ ਲੇਡੀ ਹੈ ਉਹਦੀ ਕੋਈ ਸੁਣਵਾਈ ਨਾ ਕੀਤੀ ਗਈ ਜਦ ਮੈਂ ਕਿਸੇ ਦੇ ਸਹਿਯੋਗ ਨਾਲ ਆਪਣੇ ਪਿਤਰੀ ਸਟੇਸ਼ਨ ਵਿੱਚ ਆਈ ਤੇ ਇਹਨਾਂ ਵੱਲੋਂ ਕਿਸੇ ਕਿਸਮ ਦਾ ਕੋਈ ਮਾਹੌਲ ਦੇ ਵਿੱਚ ਬਦਲਾਅ ਨਹੀਂ ਕੀਤਾ ਗਿਆ ਥੋੜੀ ਮੰਗ ਕੇ ਨਹੀਂ ਆਂਕੀ ਹਾਂ ਥੋੜੀ ਜੀ ਕਿਹਨੂੰ ਥੋੜੀ ਮੰਗ ਕੀ ਆ ਤੁਸੀਂ ਕੀ ਕਹਿਣਾ ਚਾਹੋਗੇ ਮੇਰੀ ਇਸ ਸਕੂਲ ਤੋਂ ਕਿਸੇ ਕਿਸਮ ਦੀ ਕੋਈ ਮੰਗ ਨਹੀਂ ਹੈ ਵਿਹਾਰ ਜਿਹੜਾ ਹੈਗਾ ਤੁਹਾਡਾ ਉਹ ਸਦਾ ਨਾਲ ਚੱਲਦਾ ਹੈ ਜ਼ਿੰਦਗੀ ਮੌਤ ਦਾ ਪਤਾ ਨਹੀਂ ਕੀ ਪਤਾ ਮੈਂ ਅੱਜ ਇਸ ਸਕੂਲ ਦੇ ਬਾਹਰ ਜਾ ਰਹੀ ਹਾਂ ਮੇਰਾ ਕੋਈ ਐਕਸੀਡੈਂਟ ਹੋ ਜਾਏ ਕੀ ਪਤਾ ਕਿਸੇ ਦਾ ਕੁਝ ਹੋ ਜਾਵੇ ਜੇ ਇਹਨਾਂ ਦੀ ਮੰਗਾਂ ਨੇ ਕਿ ਮੇਰਾ ਸਕੂਲ ਬਦਲਿਆ ਜਾਏ ਤੇ ਜਿੱਥੇ ਵਿਭਾਗ ਨੇ ਮੇਰੇ 36 ਸਕੂਲ ਬਦਲੇ ਨੇ ਜੇਕਰ ਇੱਕ ਹੋਰ ਸਕੂਲ ਬਦਲ ਦੇਗਾ ਵਿਭਾਗ ਮੇਰਾ ਤਾਂ ਮੈਨੂੰ ਇਸ ਵਿੱਚ ਕੋਈ ਦਿੱਕਤ ਨਹੀਂ ਹੈ ਪਰ ਮੈਂ ਇੱਕ ਔਰਤ ਹਾਂ ਮੈਂ ਵੀ ਆਪਣੇ ਬੱਚੇ ਮੇਰੇ ਖੁਦ ਦੇ ਬੱਚੇ ਨਹੀਂ ਐ ਪਰ ਮੈਂ ਸਟ੍ਰੇਟ ਡੌਗਸ ਪਾਲੇ ਹੋਏ ਨੇ ਮੈਂ ਰੋਜ਼ਾਨਾ ਘਰ ਪਹੁੰਚ ਰਹੀਆਂ ਉਹਨਾਂ ਨੂੰ ਪ੍ਰੋਪਰ ਮੈਡੀਕਲੀ ਉਹਨਾਂ ਨੂੰ ਮੈਂ ਸਾਰਾ ਕਰ ਰਹੀਆਂ ਸਪੋਰਟ ਕਰ ਰਹੀਆਂ ਕਿ ਇੱਕ ਔਰਤ ਐ ਉਹਦਾ ਕੋਈ ਪਰਸਨਲ ਨਹੀਂ ਹੈਗਾ ਪਰ ਵਿਭਾਗ ਵਾਲੋਂ ਮੇਰੀ ਪਰਸਨਲ ਲਾਈਫ ਨੂੰ ਬਹੁਤ ਹੀ ਟਾਈਮ ਤੋਂ ਖਤਮ ਕੀਤਾ ਗਿਆ ਔਰ ਇਨਾ ਅਧਿਆਪਕਾਂ ਨੂੰ ਸ਼ਹਿ ਦਿੱਤੀ ਜਾ ਰਹੀ ਹੈ ਜਿਸ ਦੇ ਚਲਦੇ ਸੋਸ਼ਲ ਮੀਡੀਆ ਤੇ ਔਰਤਾਂ ਦੀ ਇਹ ਸਿਰਫ ਮੇਰੇ ਨਹੀਂ ਔਰਤਾਂ ਦੀ ਹੱਥੋਂ ਪਾਈ ਦੀ ਜਿਹੜੀ ਰਿਪੋਰਟਰਾਂ ਨੇ ਮੀਡੀਆ ਬਕਾਇਦਾ ਸੋਸ਼ਲ ਮੀਡੀਆ ਤੇ ਦੇਖ ਰਹਾ ਹੈ ਪ੍ਰਿੰਸੀਪਲਾਂ ਦੇ ਖਿਲਾਫ ਜੋ ਹੈ ਕੇਸ ਹੈ ਉਹ ਵੀ ਤਾੜਿਤ ਕੀਤਾ ਜਾ ਰਿਹਾ ਹੈ ਕਿ ਤੂੰ ਤੇਰੀ ਸ਼ਿਕਾਇਤ ਉੱਚ ਅਧਿਕਾਰੀਆਂ ਦੇ ਹੁਕਮਾਂ ਤਹਿਤ ਉਹਨਾਂ ਦੇ ਹੁਕਮਾਂ ਨੂੰ ਮੰਨ ਲਿਆ ਉਹਨਾਂ ਦੇ ਕੰਮ ਨੂੰ ਨਹੀਂ ਵਧਾਇਆ ਔਰ ਮੈਂ ਚੁੱਪ-ਚੁੱਪਤੀ ਇਹ ਸਕੂਲ ਦੇ ਵਿੱਚ ਆ ਗਈ ਪਰੰਤੂ ਇਸ ਸਕੂਲ ਦਾ ਪ੍ਰਿੰਸੀਪਲ ਜੋ ਹੈ ਉਹ ਬਿਲਕੁਲ ਬਹੁਤ ਵਾਰ ਮੇਰੇ ਨਾਲ ਮੰਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਜਿੰਦੇ ਚ ਗੈਟ ਆਊਟ ਫਰਮ ਦਾ ਸਕੂਲ ਤੋ ਤੇਰੀ ਸ਼ਿਕਾਇਤੀ ਅਧਾਰ ਤੇ ਬਦਲੀ ਹੋਈ ਹੈ ਤੇਰੀ ਕਿਸੇ ਕਿਸਮ ਦੀ ਸੁਣਵਾਈ ਨਹੀਂ ਹੋਣੀ ਬੱਚਿਆਂ ਦੇ ਸਾਹਮਣੇ ਇਹ ਗੱਲਾਂ ਗਰਾਉਂਡ ਫਲੋਰ ਤੇ ਕੀਤੀਆਂ ਜਾ ਰਹੀਆਂ ਨੇ ਛੇਵੀਂ ਜਮਾਤ ਦੇ ਨਿੱਕੇ ਨਿੱਕੇ ਬੱਚੇ ਨੇ ਜਿਨ੍ਹਾਂ ਦੇ ਸਾਹਮਣੇ ਇਹ ਚੀਜ਼ਾਂ ਹੋਂ ਲਗਾਤਾਰ ਮੈਨੂੰ ਤਣਾਅਪੂਰਨ ਸਥਿਤੀ ਵਿੱਚ ਰੱਖਦੇ ਆ ਜੇਕਰ ਮੈਂ ਇਸ ਸਕੂਲ ਦੇ ਵਿੱਚ 2-4 ਦਿਨ ਵੀ ਇਸ ਤਰ੍ਹਾਂ ਦਾ ਮਾਹੌਲ ਵੇਖਾਂਗੀ ਤਾਂ ਹੋ ਸਕਦਾ ਹੈ ਮੇਰੇ ਖੁਦ ਦੇ ਨਾਲ ਕੋਈ ਨਾ ਕੋਈ ਕਟਨਾ ਵਾਪਰ ਸਕਦੀ ਹੈ ਮੈਂ ਆਪਣੇ ਅੱਤਰ ਸਾਜਾ ਮਾਹੌਲ ਹੋਇਆ ਤਾਂ ਫਿਰ ਮੇਰੀ ਸੁਣਵਾਈ ਅਗਰ ਪੁਲਿਸ ਵਿਭਾਗ ਨਹੀਂ ਕਰੇਗਾ ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਆਏ ਇਸ ਸਕੂਲ ਦੇ ਵਿੱਚ ਮੈਨੂੰ 2012 ਦੀ ਆਈ ਗਈਆਂ ਸਾਨੂੰ ਕਦੀ ਕੋਈ ਪ੍ਰੋਬਲਮ ਨਹੀਂ ਹੋਇਆ ਸਪੈਂ ਟਾਈਮ ਜਾਣਾ ਸਾਡੀ ਡਿਊਟੀ ਆ ਸਾਡੀ ਡਿਊਟੀ ਦੇ ਵਿੱਚ ਸ਼ਾਮਿਲ ਹੈ ਜਾਂ ਨਹੀਂ ਘਾਟਾ ਨਹੀਂ ਨਹੀਂ ਸਰਕਾਰ ਵੇਂਟ ਟਾਈਮ ਜਾਣਾ ਓਨਲੀ ਜੇ ਕੋਈ ਇੱਕ ਦੋ ਦਿਨ ਪਰੇਸ਼ਾਨੀ ਹੋ ਸਕਦੀ ਹੈ ਪਰ ਅਸੀਂ ਵੀ ਆਪਣੀ 1/3 ਛੁੱਟੀ ਪਰਵਾਉਨੇ ਆ ਜੇ ਬਾਈਚਾਂਸ ਲੇਟ ਨੇ ਤਾਂ ਅਸੀਂ ਕਹਾਂ ਸਰ ਕੋਈ ਗੱਲ ਨਹੀਂ ਛੁੱਟੀ ਭਰੋ ਤੁਸੀਂ ਉਹਨਾਂ ਦਾ ਫਰਜ਼ ਹੈ ਉਹਨਾਂ ਦਾ ਰਾਈਟ ਹੈ ਉਹਨਾਂ ਕੋਲੇ ਅਥਾਰਟੀ ਹੈ ਮੈਂ ਟੈਂਪਰਪਿੰਦੇ ਪਹੁੰਚ ਜਾਂਦੇ ਮੇਰੇ ਛੁੱਟੀ ਲਿਖ ਦੰਦੇ ਬਿਲਕੁਲ ਨਹੀਂ